ਉਹ ਹੁਣ ਬਣਾ ਦਾਂਗੇ।
ਕਈਆਂ ਨੇ ਟੋਏ ਹਾਰ ਕੇ ਪੂਰ ਤੇ ਨਹੀਂ ਮਾਤਰ ਬਣਾਉਣ ਜੋਗਾ।
ਹਾਂਜੀ ਹਾਂਜੀ ਬਿਲਕੁਲ।
ਤੇ ਸਰਪੰਚ ਸਾਹਿਬ,
ਹਾਂਜੀ।
ਕਰਦਾ Live
ਇਹ ਬਹਿ ਕੇ ਕਿ ਖਲੋ ਕੇ? ਹਾਂਜੀ, ਮੈਂ ਇਹ ਮੈਨੂੰ ਇੱਥੋਂ ਵੀਡੀਓ ਬਣਾਉਣੀ, ਮੈਂ ਬਣਾਉਣਾ।
ਕਰਦਾ Live ਚਲੋ ਉੱਥੇ।
ਤੇ ਚਲੋ ਤੁਸੀਂ ਬੈਠ ਬੈਠ ਜਾਓ ਤੁਸੀਂ।
ਮੈਂ Live ਕੀਤਾ ਹੁਣ।
Live ਕੀਤਾ।
ਹਾਂ,
ਚਲੋ ਤੁਸੀਂ ਬੈਠ, ਚਲੋ ਇਹ ਕਲੋਜ਼ ਹੋ ਮਾੜਾ ਜਿਹਾ। ਇਹ ਖਲੋ ਜਾਓ।
ਨਾਲ ਆਉਣ ਡਿਆ ਬੈਨਰ ਵੀ ਠੀਕ ਆ ਨੀ ਤਰ੍ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਜਵੰਦਪੁਰ ਦੇ ਵਿੱਚ ਸੈਨੀਟੇਸ਼ਨ ਵਾਟਰ ਸਪਲਾਈ ਵੱਲੋਂ ਜਿਹੜੇ ਆ ਸਾਡੇ ਬਲਾਕ ਦੇ ਕੋਆਰਡੀਨੇਟਰ ਭਾਈ ਬਲਦੇਵ ਸਿੰਘ ਹੋਣੀ ਪਹੁੰਚੇ ਆ, ਜਿਹੜੀ ਕਮੇਟੀ ਨਵੀਂ ਬਣਾਉਣ ਵਾਸਤੇ, ਜੋ ਕਮੇਟੀ ਦੇ ਥਰੂ ਕੰਮ ਚੱਲਣੇ ਆ, ਚਾਹੇ ਉਹ ਸੈਨੀਟੇਸ਼ਨ ਦਾ ਕੰਮ ਹੋਵੇ, ਵਾਟਰ ਸਪਲਾਈ ਦਾ ਕੰਮ ਹੋਵੇ। ਜਿੱਦਾਂ ਸਾਡੇ ਮੜੀਆਂ ਦੇ ਵਿੱਚ ਸੀ ਐਸ ਸੀ ਦੇ ਜ਼ਰੀਏ ਟੋਇਲਟਸ ਬਣੀਆਂ ਨੇ, ਉਹ ਵੀ ਜਿਹੜੇ ਉਹ ਇਹਨਾਂ ਦੇ ਥਰੂ ਹੀ ਕੰਮ ਚੱਲਦੇ ਨੇ। ਜਿੱਦਾਂ ਗਿੱਲਾ ਕੂੜਾ, ਸੁੱਕਾ ਕੂੜਾ, ਉਹਦੇ ਵਾਸਤੇ ਜਿਹੜੇ ਪ੍ਰਬੰਧ ਕੀਤੇ ਜਾਣੇ ਆ, ਇਹ ਡਿਪਾਰਟਮੈਂਟ ਦੇ ਥਰੂ ਜਿਹੜੇ ਉਹ ਕੰਮ ਹੋਣੇ ਆ, ਜਿਹਦੇ ਵਿੱਚ ਸਾਨੂੰ ਨਗਰ ਦੀ ਪੂਰੇ ਸਹਿਯੋਗ ਦੀ ਲੋੜ ਆ ਕਿ ਆਪਾਂ ਕਿਹੜੀ ਜਗ੍ਹਾ 'ਤੇ ਸਾਂਝੀ ਜਗ੍ਹਾ 'ਤੇ ਬਣਦੇ ਆ, ਅਤੇ ਉਹਦੇ ਨਾਲ ਦੀ ਨਾਲ ਜਿਹੜਾ ਸਾਨੂੰ ਰੁਜ਼ਗਾਰ ਵੀ ਜਿਹੜਾ ਪਿੰਡ ਦੇ ਵਿੱਚ ਜਿਹੜਾ ਮਤਲਬ ਲੋੜਵੰਦ ਪਰਿਵਾਰ ਆ, ਉਹਨੂੰ ਰੁਜ਼ਗਾਰ ਵੀ ਮਿਲਣਾ ਵਾ। ਜਦੋਂ ਗਿੱਲੇ ਕੂੜੇ ਦਾ, ਸੁੱਕੇ ਕੂੜੇ ਦਾ ਪ੍ਰੋਜੈਕਟ ਬਣਦਾ ਅਤੇ ਉਹਦੇ ਵਿੱਚ ਕੰਮ ਵਾਸਤੇ ਬੰਦਿਆਂ ਦੀ ਵੀ ਲੋੜ ਪੈਂਦੀ ਆ। ਅਤੇ ਹੋਰ ਆਪਣੇ ਥਾਪਰ ਮਾਡਲ ਦੇ ਤਹਿਤ ਜਿਹੜੇ ਛੱਪੜਾਂ ਦੀ ਸਫਾਈ ਹੋਣੀ, ਸਾਫ਼ ਸਫਾਈ ਕਰਨੀ ਆ, ਉਹ ਵੀ ਪ੍ਰੋਜੈਕਟ ਜਿਹੜਾ ਵਾ ਇਸੇ ਹੀ ਡਿਪਾਰਟਮੈਂਟ ਦੇ ਥਰੂ ਬਣਨੇ ਆ, ਕਿਉਂਕਿ ਉਹ ਪ੍ਰੋਜੈਕਟ ਪੰਜਾਹ ਚਾਲੀ ਪੰਜਾਹ ਦੇ ਲੱਖ ਦੇ ਕਰੀਬ ਪ੍ਰੋਜੈਕਟ ਹੁੰਦਾ ਵਾ ਅਤੇ ਉਹ ਵਧੀਆ ਆਮ ਆਪਾਂ ਪਿੰਡਾਂ ਦੇ ਵਿੱਚ ਜਿੱਦਾਂ ਆਪਣੇ ਲਾਗੇ ਪਿੰਡ, ਇਕੱਲਾ ਪਿੰਡ ਉੱਥੇ ਬਣਿਆ ਵਾ ਉਹ ਮਾਡਲ, ਅਤੇ ਛੱਪੜਾਂ ਦੀ ਸਾਫ਼ ਸਫਾਈ ਹੋਵੇ, ਉਹ ਥਾਪਰ ਮਾਡਲ ਬਣ ਜਾਵੇ ਅਤੇ ਪਾਣੀ ਦੀ ਵੀ ਜਿਹੜੀ ਆ ਵਰਤੋਂ ਆਪਾਂ ਸੁਚੱਜੇ ਢੰਗ ਦੇ ਨਾਲ ਜ਼ਮੀਨਾਂ ਨੂੰ ਆਪਾਂ ਜਿਹੜਾ ਵਾ ਪਾਣੀ ਲਾ ਸਕਦੇ ਹਾਂ, ਵਰਤੋਂ ਦੇ ਵਿੱਚ ਲਿਆ ਸਕਦੇ ਹਾਂ। ਵੇਸਟੇਜ ਨੂੰ ਜਿਹੜਾ ਆਪਾਂ ਸਾਂਭ ਸੰਭਾਲ ਕਰਕੇ ਇਹਦੀ ਚੰਗੇ ਤਰੀਕੇ ਨਾਲ, ਚੰਗੇ ਢੰਗ ਨਾਲ ਉਹਨੂੰ ਜਿਹੜਾ ਆਪਾਂ ਪਿੰਡ ਨੂੰ ਸਾਫ਼ ਸੁਥਰਾ ਆਪਾਂ ਬਣਾ ਸਕਦੇ ਹਾਂ। ਅਤੇ ਹੋਰ ਜਿਹੜੇ ਵੀ ਕੋਈ ਆਪਾਂ ਕੰਮਕਾਰ ਇਹਨਾਂ ਦੇ ਥਰੂ ਲੈ ਸਕਦੇ ਹਾਂ, ਉਹ ਆਪਾਂ ਸਾਂਝੀ ਵਿਚਾਰ ਕਰਕੇ, ਸਲਾਹ ਕਰਕੇ ਆਪਾਂ ਮਤੇ ਪਾ ਕੇ ਜਿਹੜੇ ਇਹਨਾਂ ਨੂੰ ਦੇਣੇ ਆ, ਜਿਹੜੀ ਕੰਮਾਂ ਦੀ ਡਿਮਾਂਡ ਦੇਣੀ ਇਹਨਾਂ ਨੂੰ, ਕੰਮਾਂ ਦੀ ਡਿਮਾਂਡ ਦੇਵਾਂਗੇ, ਪੈਸਾ ਤਾਂ ਆਊਗਾ। ਕਿਉਂਕਿ ਪੰਚਾਇਤਾਂ ਕੀ ਕਰਦੀਆਂ ਕਿ ਇੱਥੇ ਆ ਕੇ ਅਣਗਹਿਲੀ ਕਰ ਲੈਂਦੀਆਂ, ਜਦੋਂ ਅਸੀਂ ਕਿਸੇ ਨੂੰ ਕਿਸੇ ਚੀਜ਼ ਦੀ ਡਿਮਾਂਡ ਨਹੀਂ ਦਿੰਦੇ। ਹੁਣ ਡੀ ਸੀ ਨੂੰ ਡਿਮਾਂਡ ਦੇਵਾਂਗੇ ਵੀ ਸਾਡੇ ਪਿੰਡ ਦੇ ਵਿੱਚ ਆਹ ਰਿਕੁਆਇਰਮੈਂਟ ਆ, ਕੰਮ ਹੋਣ ਵਾਲੇ ਆ, ਅਤੇ ਪੈਸਾ ਤਾਂ ਆਉਣਾ। ਆਉਣ ਦੇ ਬੜੇ ਜ਼ਰੀਏ ਆ ਪੈਸੇ ਲਿਆਉਣ ਦੇ, ਚੌਦਾਂ ਪੰਦਰਾਂ ਤਰ੍ਹਾਂ ਦੇ ਜਿਹੜੇ ਆ ਮਤਲਬ ਗ੍ਰਾਂਟਾਂ ਪੰਚਾਇਤ ਨੂੰ ਮਿਲਦੀਆਂ, ਅਤੇ ਪਿੰਡ ਦੇ ਵਿੱਚ ਆਪਾਂ ਉਹਨੂੰ ਲਾ ਕੇ ਅਤੇ ਵਧੀਆ ਪਿੰਡ ਜਿਹੜਾ ਸੁੰਦਰ ਪਿੰਡ ਆਪਾਂ ਬਣਾ ਸਕਦੇ ਹਾਂ। ਇੰਨੀ ਬੇਨਤੀਆਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਆਪਣੀ ਪੰਚਾਇਤ ਵਧੀਆ ਵਾ, ਵਿੱਚੋਂ ਰੋਕਣ ਟੋਕਣ ਵਾਲਾ ਕੋਈ ਨਹੀਂ। ਤੁਸੀਂ ਮਤੇ ਪਾਈ ਜੋ ਤੇ ਤੁਰੇ ਚਲੋ।
ਹਾਂਜੀ।